ਸ਼ਾਹਕੋਟ ਦੇ ਵਿੱਚ ਮੀਟਿੰਗ ਹੋਈ ਹੈ ਜੀ। ਸਾਡੇ ਸਾਰੇ ਲੀਡਰ, ਪ੍ਰੈਸ ਰਿਪੋਰਟਰ ਸਾਹਿਬਾਨ, ਚੇਅਰਮੈਨ ਸਾਹਿਬਾਨ ਸਰਦਾਰ ਹਰਜਿੰਦਰ ਸਿੰਘ ਸੀਚੇਵਾਲ ਤੇ ਸਰਦਾਰ ਬਲਵੀਰ ਸਿੰਘ ਕੰਡੋਵਾਲ ਤੇ ਬਾਕੀ ਸਾਡੀ ਸਾਰੀ ਟੀਮ, ਅਸੀਂ ਆ ਕੇ ਇੱਥੇ ਸਮੱਸਿਆਵਾਂ ਸੁਣੀਆਂ। ਕਾਫੀ ਗੰਭੀਰ ਸ- ਸਮੱਸਿਆਵਾਂ ਜਿਹੜੀਆਂ ਸ਼ਾਹਕੋਟ ਹਲਕੇ ਦੇ ਵਿੱਚ ਹੋ ਰਹੀਆਂ। ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਇਸ ਚੀਜ਼ ਦਾ ਵੀ ਆਉਣ ਵਾਲਾ ਸਮਾਂ ਜੋ ਜੋ ਇਹਨਾਂ ਨੇ ਸਮੱਸਿਆ ਦੱਸੀਆਂ, ਅਸੀਂ ਉਹਨਾਂ ਨੂੰ ਬੜੀ ਬੇਖੂਬੀ ਨਾਲ, ਬੇ ਵਧੀਆ ਤਰੀਕੇ ਨਾਲ ਉਹਨੂੰ ਹੱਲ ਕਰਾਂਗੇ ਔਰ ਆਉਣ ਵਾਲਾ ਟਾਈਮ ਹੈ ਜੋ ਇਹ ਦਿੱਕਤਾਂ ਨਹੀਂ ਆਉਣਗੀਆਂ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਅੱਜ ਇਹਨਾਂ ਨਾਲ ਬੈਠ ਕੇ ਅਸੀਂ ਮੀਟਿੰਗ ਕੀਤੀ ਆ, ਵੀ ਜਿਹੜੀਆਂ ਇਹਨਾਂ ਦੀਆਂ ਗੰਭੀਰ ਸਮੱਸਿਆਵਾਂ, ਉਹਨਾਂ ਨੂੰ ਅਸੀਂ ਜ਼ਰੂਰ ਹੱਲ ਕਰਾਂਗੇ।
ਸ਼ਾਹਕੋਟ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ? ਇਸ ਸਮੇਂ ਵੋਟਾਂ ਦਾ ਮਾਹੌਲ ਆ।
ਸ਼ਾਹਕੋਟ ਹਲਕੇ ਦੇ ਵੋਟਰ ਆਪ ਸੂਝਵਾਨ ਆ, ਸਮਝਦਾਰ ਆ, ਅੱਗੇ ਵਾਲੀਆਂ ਗੱਲਾਂ ਨਹੀਂ ਗੀਆਂ ਜੀ। ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਰਕਾਰ ਆ, ਉਹਦੀਆਂ ਨੀਤੀਆਂ ਬਹੁਤ ਵਧੀਆ ਜੀ। ਬਹੁਤ ਬਹੁਤ ਡੂੰਘਾਈ ਨਾਲ ਸੋਚਦੇ ਆ ਔਰ ਉਹਨਾਂ ਦੀਆਂ ਨੀਤੀਆਂ ਇੰਨੀਆਂ ਕੁ ਵਧੀਆ, ਕਿਉਂਕਿ ਹਰ ਇੱਕ ਇਨਸਾਨ ਦੇ ਕੋਲ ਫੋਨ ਆ, ਉਹ ਬੈਠਾ ਆਨਲਾਈਨ ਸਾਰਾ ਕੁਝ WhatsApp ਤੇ ਦੇਖੀ ਜਾਂਦਾ ਵੀ ਕਿੱਥੇ ਕੀ ਗਤੀਵਿਧੀਆਂ ਚੱਲਦੀਆਂ। ਲੋਕ ਬੜੇ ਸਮਝਦਾਰ ਆ, ਉਹਨਾਂ ਨੇ ਇੱਕ ਨਿਰਣਾ ਬਣਾ ਲਿਆ ਵੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਉਹਦੇ ਨਾਲ ਜੁੜੇ ਆ ਤੇ ਸਦਾ ਹੀ ਜੁੜੇ ਰਵਾਂਗੇ। ਤੇ ਸੋ ਉਹਨਾਂ ਦੀ ਸਾਰਿਆਂ ਦੀ ਪੁਰਜੋਰ ਇਹੀ ਮੰਗ ਆ ਵੀ ਅਸੀਂ ਮਾਨ ਸਾਹਿਬ ਨਾਲ ਹਮੇਸ਼ਾ ਹੀ ਜੁੜੇ ਰਵਾਂਗੇ ਔਰ ਜੁੜੇ ਰਹਿ- ਰਹਿਣਾ ਚਾਹੁੰਦੇ।
ਇਹ ਰਿੰਕੂ ਜਿਵੇਂ ਪਾਰਟੀ ਬਦਲ ਕੇ ਚੱਲ ਗਏ ਤੁਹਾਡਾ ਐਮਪੀ, ਉਹਦਾ ਕੋਈ ਪ੍ਰਭਾਵ ਪਊਗਾ ਵੋਟਰਾਂ 'ਤੇ?
ਦੇਖੋ ਜੀ, ਰਿੰਕੂ ਜੀ ਪਾਰਟੀ ਬਦਲ ਕੇ ਚਲੇ ਗਏ, ਉਹ ਨਾਲ ਕੋਈ ਫਰਕ ਨਹੀਂ ਪੈਣਾ। ਇੱਕ ਦਰਖਤ ਨਾਲੋਂ ਪੱਤੇ ਝੜ ਜਾਂਦੇ ਆ, ਉਹ ਸੁੱਕ ਜਾਂਦੇ ਆ। ਇਸ ਕਰਕੇ ਸਾਨੂੰ ਉਹਨਾਂ ਦੇ ਜਾਣ ਨਾਲ ਬਹੁਤਾ ਫਰਕ ਨਹੀਂ ਪੈਣਾ ਵੀ ਜੇ ਆਪਾਂ ਕਹੀਏ ਵੀ ਸ਼ਾਇਦ ਉਹ ਚਲੇ ਗਏ ਆ ਤੇ ਆਮ ਆਦਮੀ ਪਾਰਟੀ ਡੋਲ ਗਈ ਆ, ਬਿਲਕੁਲ ਗਲਤ ਆ ਜੀ ਇਹ, ਕਿਉਂਕਿ ਇਹ ਇੱਕ ਟ੍ਰੇਨ ਆ, ਸਟੇਸ਼ਨ ਤੇ ਜਾਂਦੀ ਆ, ਬਹੁਤ ਸਵਾਰੀਆਂ ਚੜ੍ਹਨੀਆਂ, ਬਹੁਤ ਉਤਰਨੀਆਂ, ਇਹਦੇ ਵਿੱਚ ਬਾਹਲਾ ਕੋਈ ਸਾਨੂੰ ਫਰਕ ਨਹੀਂਗਾ ਤੇ ਨਾ ਫਰਕ ਪੈਣਾ ਇਹਦਾ, ਕਿਉਂਕਿ ਬੰਦੇ ਦਾ ਇੱਕ ਵਿਸ਼ਵਾਸ ਹੁੰਦਾ, ਉਹਨਾਂ ਨੇ ਆਪਣਾ ਵਿਸ਼ਵਾਸ ਆਪ ਹੀ ਤੋੜ ਲਿਆ, ਅਸੀਂ ਉਹਦੇ ਵਿੱਚ ਕੁਝ ਨਹੀਂ ਕਰ ਸਕਦੇ। ਤੇ ਲੋਕਾਂ ਦੀ ਇਹੀ ਆ ਮੰਗ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ।
ਨਹੀਂ, ਹੁਣ ਜਿਵੇਂ ਹੁਣ ਵੀ ਨਵੇਂ ਬੰਦੇ ਨੂੰ ਟਿਕਟ ਦੇ ਦਿੱਤੀ ਗਈ ਆ ਤੇ ਵਲੰਟੀਅਰ ਕੁਝ ਅੱਗੇ ਗੱਲਬਾਤ ਹੋਈ ਸੀ ਸਾਡੀ, ਉਹ ਕਹਿੰਦੇ ਸੀ ਵੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਵੀ ਜਿਸ ਤਰ੍ਹਾਂ ਕਿ ਰਿੰਕੂ ਚਲ ਗਿਆ, ਨਵੇਂ ਨੂੰ ਟਿਕਟ ਦੇ ਦਿੱਤੀ, ਹੁਣ ਫੇਰ ਇਦਾਂ ਹੀ ਹੋਈ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਹਰ ਇੱਕ ਇਨਸਾਨ ਇੱਕੋ ਜਿਹਾ ਨਹੀਂਗਾ ਵੀ ਹਰ ਇੱਕ ਦਾ ਇਹੀ ਆ ਵੀ ਉਹਨੇ ਪਾਰਟੀ ਆਇਆ ਤੇ ਐਮਪੀ ਬਣਾਤਾ ਲੋਕਾਂ ਨੇ ਤੇ ਉਹ ਬਦਲ ਕੇ ਚਲੇ ਗਿਆ। ਇਸ ਤਰ੍ਹਾਂ ਨਹੀਂ ਕਦੀ ਵੀ ਹੁੰਦੀ। ਸੋ ਆਪਣੇ ਆਪ ਤੇ ਬੰਦੇ ਨੂੰ ਭਰੋਸਾ ਰੱਖਣਾ ਪਊਗਾ। ਜੋ ਸਾਨੂੰ ਸ਼੍ਰੀ ਪਵਨ ਕੁਮਾਰ ਜੀ ਟੀਨੂ ਜੀ ਸਾਹਿਬ ਦਿੱਤੇ ਆ। ਅਸੀਂ ਉਹਨਾਂ ਤੇ ਇਸ ਚੀਜ਼ ਦਾ ਬਹੁਤ ਵੱਡਾ ਵਿਸ਼ਵਾਸ ਕਰ- ਕਰਦੇ ਹਾਂ ਤੇ ਸਾਡੀ ਜਿੰਨੀ ਵੀ ਹਲ- ਹਲਕਾ ਸ਼ਾਹਕੋਟ ਔਰ ਜਲੰਧਰ ਦੀ ਜਿੰਨੀ ਵੀ ਸਾਡੀ ਕਰੀਮ ਆ, ਉਹਨਾਂ ਤੇ ਬਹੁਤ ਵੱਡਾ ਵਿਸ਼ਵਾਸ ਕਰਕੇ, ਮਾਨ ਸਾਹਿਬ ਨੇ ਵਿਸ਼ਵਾਸ ਕਰਕੇ ਉਹਨਾਂ ਤੇ ਉਹਨਾਂ ਨੂੰ ਇਸੇ ਸਾਡੇ ਲੋਕ ਸਭਾ ਦੇ ਵਿੱਚ ਉਤਾਰਿਆ। ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਵੱਡੀ ਲੀਡ ਨਾਲ ਇੱਥੋਂ ਜਿੱਤ ਹਾਸਲ ਕਰਕੇ ਉਹਨਾਂ ਨੂੰ ਦਿਆਂਗੇ।